ਤਲਵੰਡੀ ਸਾਬੋ ਵਿੱਚ ਇੱਕ ਦਿਨ ਗੁਰੂ ਗੋਬਿੰਦ ਸਿੰਘ ਜੀ ਨੇ ਬਚਨ ਕੀਤਾ ਕਿ ਪੰਜ ਸਿੰਘ ਕਰਤਾਰਪੁਰ ਵਿਖੇ ਬਾਬਾ ਧੀਰਮੱਲ ਜੀ ਪਾਸ ਜਾਵੋ ਅਤੇ ਉਹਨਾਂ ਪਾਸੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੀੜ ਲੈ ਆਵੋ। ਗੁਰੂ ਜੀ ਦੀ ਆਗਿਆ ਹੋਣ ਤੇ ਪੰਜ ਸਿੰਘ ਪਿਆਰੇ ਤਿਆਰੇ ਕੱਸ ਕੇ ਕਰਤਾਰਪੁਰ ਨੂੰ ਚੱਲ ਪਏ। ਉੱਥੇ ਪਹੁੰਚ ਕੇ ਉਹਨਾਂ ਨੇ ਬਾਬਾ ਧੀਰਮੱਲ ਜੀ ਨੂੰ ਬੇਨਤੀ ਕੀਤੀ ਕਿ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਆਪ ਦੇ ਪਾਸ ਭੇਜਿਆ ਹੈ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਮੰਗੀ ਹੈ। ਗੁਰੂ ਜੀ ਨੇ ਉਸ ਵਿੱਚ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਚੜ੍ਹਾਉਣੀ ਹੈ ਅਤੇ ਸੰਗਤਾਂ ਨੂੰ ਬਾਣੀ ਦੇ ਅਰਥ ਕਰਕੇ ਸੁਣਾਉਣੇ ਹਨ। ਪਰ ਬਾਬਾ ਧੀਰਮੱਲ ਨੇ ਸਿੱਖਾਂ ਨੂੰ ਬੇਨਤੀ ਠੁਕਰਾ ਕੇ ਕਿਹਾ, ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬੀੜ ਨਹੀਂ ਦੇਣੀ। ਗੋਬਿੰਦ ਸਿੰਘ ਗੁਰੂ ਗੱਦੀ ਤੇ ਬੈਠੇ ਹਨ, ਉਹ ਆਪਣੇ ਬਲ ਨਾਲ ਨਵੀਂ ਬੀੜ ਉਚਾਰਨ ਕਰ ਲੈਣ। ਬਾਬਾ ਧੀਰਮੱਲ ਦਾ ਉੱਤਰ ਲੈ ਕੇ ਸਿੱਖ ਵਾਪਸ ਦਮਦਮੇ ਪਹੁੰਚੇ ਤੇ ਗੁਰੂ ਜੀ ਨੂੰ ਸਾਰੀ ਗੱਲ ਦੱਸੀ। ਗੁਰੂ ਜੀ ਬੋਲੇ, ਅੱਛਾ, ਜੇ ਬਾਬਾ ਜੀ ਸਾਨੂੰ ਨਵੀਂ ਬੀੜ ਉਚਾਰਨ ਲੈਣ ਲਈ ਆਖਦੇ ਹਨ ਤਾਂ ਅਸੀਂ ਉਚਾਰਨ ਹੀ ਕਰ ਲੈਂਦੇ ਹਾਂ। ਇਸ ਪ੍ਰਕਾਰ ਬਚਨ ਕਰਕੇ ਆਪ ਜੀ ਨੇ ਅਰਦਾਸਾ ਸੋਧਿਆ ਤੇ ਭਾਈ ਮਨੀ ਸਿੰਘ ਨੂੰ ਲਿਖਾਰੀ ਥਾਪ ਕੇ ਉਹਨਾਂ ਪਾਸੋਂ ਕਰਤਾਰਪੁਰ ਵਾਲੀ ਗੁਰੂ ਗ੍ਰੰਥ ਸਾਹਿਬ ਵਾਲੀ ਬੀੜ ਦੇ ਅਨੁਸਾਰ ਨਵੀਂ ਬੀੜ ਤਿਆਰ ਕਰਵਾਉਣੀ ਸ਼ੁਰੂ ਕਰ ਦਿੱਤੀ। ਆਪ ਆਪਣੀ ਯਾਦ ਸ਼ਕਤੀ ਅਤੇ ਬ੍ਰਹਮ ਬਲ ਦੁਆਰਾ ਦੋ ਪਹਿਰ ਰੋਜ਼ ਗੁਰਬਾਣੀ ਦਾ ਉਚਾਰਨ ਕਰਦੇ ਤੇ ਭਾਈ ਮਨੀ ਸਿੰਘ ਨੂੰ ਉਹਨਾਂ ਨੂੰ ਲਿਖਦੇ ਜਾਂਦੇ। ਇਸ ਪ੍ਰਕਾਰ ਪੰਜਾਂ ਮਹੀਨਿਆਂ ਵਿੱਚ ਸਾਰੀ ਬੀੜ ਸੰਪੂਰਨ ਹੋ ਗਈ। ਇਸ ਵਿੱਚ ਰਾਗਾਂ ਦੇ ਕ੍ਰਮ ਅਨੁਸਾਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਉਚਾਰੀ ਹੋਈ ਬਾਣੀ ਵੀ ਦਰਜ ਕਰਾ ਦਿੱਤੀ। ਜਿਹੜੀ ਬਾਣੀ ਗੁਰੂ ਜੀ ਰੋਜ਼ ਲਿਖਵਾਉਂਦੇ, ਉਹ ਰੋਜ਼ ਸਵਾ ਪਹਿਰ ਉਸ ਦੇ ਅਰਥ ਕਰਕੇ ਸੰਗਤਾਂ ਨੂੰ ਸਮਝਾਉਂਦੇ। ਇਸ ਤਰ੍ਹਾਂ ਪੰਜਾਂ ਮਹੀਨਿਆਂ ਵਿੱਚ ਲਿਖਾਈ ਦੇ ਨਾਲ-ਨਾਲ ਗੁਰਬਾਣੀ ਦੀ ਕਥਾ ਤੇ ਵਿਆਖਿਆ ਵੀ ਸੰਪੂਰਨ ਹੋ ਗਈ। ਕਥਾ ਦੇ ਭੋਗ ਤੋਂ ਬਾਅਦ ਕੜਾਹ ਪ੍ਰਸ਼ਾਦ ਦੀ ਦੇਗ ਸੰਗਤਾਂ ਵਿੱਚ ਵਰਤਾਈ ਗਈ। ਉਪਰੰਤ ਅਟੁੱਟ ਲੰਗਰ ਲਾਇਆ ਗਿਆ। ਭਾਰੀ ਗਿਣਤੀ ਵਿੱਚ ਸੰਗਤਾਂ ਜੁੜੀਆਂ ਤੇ ਵੱਡਾ ਭਾਰਾ ਉਤਸਵ ਹੋਇਆ।